ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਅੱਜ ਮਿੱਤਰੋ ਜੀਰੀ ਵੱਢਦੇ ਆਪਾਂ, ਮਿਲਾਉਣੇ ਆ ਤੁਹਾਨੂੰ। ਯਾਰ ਬੇਲੀ ਆਏ ਹੋਏ ਨੇ ਸਾਰੇ ਆਪਣੇ ਉੱਤੇ ਤੇ ਟਰਾਲੀ ਪਾ ਕੇ ਲਿਆਏ ਬਾਈ। ਹਵਾ ਹਵਾ ਚੈੱਕ ਕਰਾ ਲਏ, ਟਾਇਰਾਂ 'ਚ ਘੱਟ ਸੀ ਥੋੜੀ। ਚਲੋ ਮਿੱਤਰੋ ਮਿਲਾਉਣੇ ਆ ਤੁਹਾਨੂੰ ਯਾਰਾਂ ਨਾਲ ਆਪਣੇ ਨਾਲ। ਵੇਟ ਕਰੀ ਜਾਂਦੇ ਨੇ ਆਪਣੇ ਘਰੇ ਯਾਰ ਨੇ ਸਾਰੇ। ਵੜਕ ਵਾਲੀ ਯਾਰ ਚੋਬਰ ਜਾ। ਉੱਪਰੋਂ ਬੰਦੇ ਪਹੁੰਚੇ ਹੋਏ ਨੇ। ਆ ਦੇਖੋ ਬੈਂਕ ਮੁਲਾਜ਼ਮ ਵੀ ਆਏ ਹੋਏ ਨੇਗੇ। ਨਵੇੜ ਤੋਂ ਕੰਮ ਫਿਰ ਦੋਵੇਂ ਕਈਆਂ ਚੱਕ ਲਓ, ਉੱਥੇ ਜਾ ਕੇ ਲੀਹੇ ਵੱਡੇ ਵੱਡਿਆ ਆ। ਚਲ ਕੋਈ ਨਹੀਂ, ਇਹਨਾਂ ਤੋਂ ਇਹਨੂੰ ਕਹਿੰਦਾ ਐਂ ਕਰੋ ਤੁਸੀਂ ਫਿਰ ਮਗਰ ਗੱਟੇ ਦੇ ਦਾਂ ਤੁਹਾਨੂੰ, ਬੱਲੀਆਂ ਚੱਕ, ਬੱਲੀਆਂ ਸਾਰੀਆਂ ਆਪਾਂ ਛੱਡਣੀ ਨਹੀਂ ਕੋਈ। ਠੀਕ ਹੈ ਗੱਗੂ?
ਉਹ ਕੁਛ ਨਹੀਂ ਨਾ ਮਨ ਘਟ ਜੂ ਏਡੇ ਦੀ ਆ।
ਐਤਕੀ ਤਾਂ ਸਿੱਧੀ ਵੀਹ ਤੀਹ ਮਣ ਉੱਡਦੀ ਹੈ ਸਿੱਧੀ।
ਦਸ ਮਣ ਉੱਡਦੀ ਆ, ਦਸ ਮਣ।
ਵੀਹ ਮਣ ਦਸ ਮਣ ਤਾਂ ਹੈ।
ਮੇਰਾ ਤਾਂ ਦੂਈ ਨਾ ਲਗੜੀ ਆ। ਕਹਿੰਦਾ ਮੇਰੇ ਵਾਲੇ ਚ ਲਾ ਲਈ।
ਹਾਂ ਹਾਂ ਤੇਰੇ ਚਲਾ ਲਈਏ
ਓਏ ਹੋ ਸੱਟ ਜੇ ਪਈ ਤੇਰੀ ਤਾਂ।
ਬ్రో, ਚਲਾਤਾ ਕੰਮ ਵਾਢੀ ਦਾ ਹੁਣ। ਕਿਉਂ ਅੱਗੇ ਆ ਬੰਦੇ ਖੜੇ ਨੇ ਦੇਖੋ, ਵੇਟ ਕਰੀ ਜਾਂਦੇ ਨੇ ਵੀ ਟਰਾਲੀ ਕਦੋਂ ਭਰੇ ਤੇ ਆਪਾਂ ਮਾੜਾ ਸਟੰਟ ਕਰੀਏ।
ਚਲਾ ਦਾ ਕੰਮ।
ਤੇ ਕਾ ਬੰਦਾ ਆਇਆ ਦੇਖੋ। ਆਇਓ ਮਿੱਤਰੋ, ਫੜੀਏ ਕੋਈ ਬੱਲੀ ਛੱਲੀ। ਜਾ ਰਹੇ ਨੇ ਉੱਪਰੋਂ ਮਗਰ, ਦੇਖਦੇ ਆ ਕਿ ਦਿਨ ਦੁਨੇ ਤਾਂ ਨਹੀਂ ਕੋਈ ਫਰਕ ਤਾਂ ਪੈਂਦਾ। ਦੱਸ ਦਿੰਦੇ ਆਪਾਂ ਨੂੰ। ਟੈਂਕੀ ਭਰੀ ਨਹੀਂ ਯਾਰ, ਉਹ ਕਿੱਡੀ ਦੂਰੋਂ ਆ ਗਿਆ ਨਾ।
ਡਰਾਈਵਰ ਨੂੰ ਸੂਹ ਨਹੀਂ ਹੈਗੀ।
ਹੋਰ
ਤਿੰਨ ਕਿੱਲਿਆਂ ਦੇ ਅਲਾਰਮ ਮਾਰਨਾ ਚਾਹੀਦਾ ਸੀ।
ਕਾਹ ਕਿੱਲੇ ਹੋ ਗਏ ਦੇਖ ਲੈ।
ਚਾਰ ਹੋ ਗਏ।
ਇੰਨਾ ਫਰਕ ਪੈ ਗਿਆ ਐਤਕੀ, ਬਹੁਤ ਫਰਕ ਆ ਮਿੱਤਰੋ। ਟੈਂਕੀ ਨਹੀਂ ਭਰੀ ਕਿੰਨਾ ਟਾਈਮ ਹੋ ਗਿਆ ਇਹਨੂੰ ਮਗਰ ਗੇੜੇ ਦੀ। ਇਹ ਟਰੈਕਟਰ ਲਈ ਫਿਰਦਾ ਮਗਰ ਵੀ ਟੈਂਕੀ ਭਰੂਗੀ। ਹੈ ਹਾਂ ਪਹਿਲੇ ਗੇੜੇ ਚ
ਡਾਕਟਰ ਫੁੱਲ ਹੁੰਦਾ ਨਾ।
ਹਾਂ, ਫਿਰ ਇਹ ਕੱਟ ਰੱਦਾ ਕਰ ਦਿੰਦੇ ਨੇ ਯਾਰ।
ਹਾਂ, ਫਿਰ ਇੰਨਾ ਬਾਹਰ ਰਹਿਣ ਲੱਗ ਗਿਆ।
ਹੂੰ ਘਾਟਾ ਮਿੱਤਰੋ, ਟੈਂਕੀ ਮਸਾਂ ਭਰੀ ਹੈਗੀ। ਇੱਕ ਕਿੱਲੇ 'ਚ ਚਾਰ ਪੰਜ ਗੇੜੇ ਆ ਗਏ ਦੇਖੋ। ਪੰਜਾਹ ਪਚਵੰਜਾ ਮਣ ਦਾ ਗੇਰ ਪਊ ਲਗਭਗ ਲੱਗਦਾ ਜਿੱਥੇ ਤੱਕ। ਇੱਕ ਸਪਰੇਅ ਕਰਤੀ ਆਪਾਂ ਨੇ। ਓਏ ਜਿਹੜੀ ਆਪਾਂ ਨੇ ਸਪਰੇਅ ਕਰਤੀ ਬਈ, ਉਹਨੇ ਪੂਰਾ ਨੁਕਸਾਨ ਕਰਿਆ। ਤੁਹਾਨੂੰ ਦਿਖਾਉਂਦੇ ਆ ਵਿੱਚ ਬੱਲੀਆਂ ਮਿਸ ਹੁਣ ਉਹਦਾ ਕੀ ਹੱਲ ਬਣੂਗਾ ਦੇਖੋ, ਦਿਖਾਉਣਾ ਤੁਹਾਨੂੰ ਅੱਜ। ਜਿਵੇਂ ਆਹ ਤਾਂ ਠੀਕ ਹੈ ਜੀ ਉਰੇ ਤਾਂ। ਆਹ ਦੇਖੋ ਹੁਣ ਇਹਦਾ ਕੀ ਹੱਲ ਬਣੇ, ਦੇਖੋ ਆਹ ਆਹ ਵਿਚਾਲੇ ਖੜਾਤੀ, ਜਿੱਥੇ ਬੱਲੀ ਹੈਗੀ ਤੇ ਉੱਥੇ ਖੜ ਗਈ। ਹੁਣ ਇਹ ਬਾਉਣਾ ਬੁੱਝਾ ਵੀ ਨਹੀਂ ਹੈਗਾ ਵੀ ਦੇਖੋ, ਆਹ ਦੇਖੋ ਹੁਣ ਇਹਦਾ ਕੀ ਹੱਲ ਬਣੂਗਾ। ਦੇਖੋ ਜਿੱਥੇ ਬੱਲੀ ਨਸਰ ਦੀ ਉੱਥੇ ਰੋਕਦੀ। ਕੀ ਹੱਲ ਬਣਦਾ, ਕੀ ਹੋ ਗਿਆ, ਚਲਾ ਦੇ ਚੱਲ। ਆ ਮਿੱਤਰ ਬੰਦਾ ਆਪਣਾ ਉਹ ਟਰੈਕਟਰ ਚਲਾਊਗਾ ਨਾ, ਮੈਂ ਉਹ ਨਹੀਂ ਲਿਆਉਂਦਾ।
ਉਹਦੇ ਕੱਲ ਨੂੰ ਵੱਢਾਂਗੇ।
ਕਿਵੇਂ ਦੀ ਤੈਨੂੰ ਕਿਹੜਾ ਫੜਾਈਏ?
ਮੈਂ ਤਾਂ ਉਦੋਂ ਚਲਾਉਂ।
ਤੂੰ ਚਲੇ, ਮੈਂ ਕਾਹਤੋਂ ਨਹੀਂ ਹੋਵੇ, ਕਾਹਤੋਂ ਪਚਵੰਜਾ ਦਾ ਫੈਣਾ ਤੂੰ? ਹਾਂ
ਉਹ ਵੀ ਸ਼ੋਅ ਖੋਲ ਕੇ
ਹਾਂ, ਸ਼ੋਅ ਖੋਲ ਕੇ ਚਲਾਉਂਦਾ। ਮੈਂ ਦੇਖੋ ਬਾਈ ਡਰਾਈਵਰ ਦੇਖੋ, ਇਹ ਬਾਹਰੋਂ ਲਿਆਂਦੇ ਨੇਗੇ, ਖਾਲ ਚ ਸਿੱਟ ਲਈ ਪਤੰਦਰ ਨੇ। ਦੇਖ ਲੈ ਡਰਾਈਵਰ, ਆਹ ਸਿੱਟ ਲਈ,
ਵੈਸੇ ਚੜ ਜੂ ਯਾਰ, ਸਿੱਧੀ ਆਣ ਦੇ, ਟਕਾਈ ਨਾਲ ਜਾਣ ਦੇ, ਹੌਲੀ ਹੌਲੀ ਲੋਕ ਲਾ ਲਾ।
ਦੇਖ ਲਓ ਡਰਾਈਵਰ ਬਾਹਰੋਂ ਲਿਆਂਦਾ ਬਈ ਇਹ ਪਤੰਦਰ ਨੇ, ਖਾਲ ਸਿੱਟ ਲਈ ਨਾਲੇ। ਹਾਂ ਓਏ ਤੇਰੇ ਸਾਰੇ ਨਹੀਂ ਉੱਤੋਂ ਦੀ ਚੱਲ ਰਿਹਾ ਤੇਰੇ, ਜਾਂਦੀ ਤਾਂ ਹੈਗੀ ਆ।
ਹੌਲੀ ਭਾਂ ਨਾ ਹਿੱਸਾ ਜੱਕ ਭਰ ਲਓ, ਮੈਂ ਤਾਂ ਕਹਿੰਦਾ ਵਧੀਆ ਰਹਾਂਗੇ। ਓਏ ਤੋੜ ਨਾ ਦੇ ਓਏ।
ਓਏ ਖੜ ਜੇ, ਕੰਮ ਕਰ ਸਕਦੇ ਆ, ਇਹਦੇ ਮੂਹਰੇ ਟਾਇਰਾਂ ਥੱਲੇ ਇੱਟਾਂ ਧਰ ਦੋ। ਓਏ ਇੱਕ ਮਿੰਟ ਉਰੀ ਖੜਾ ਲੈ, ਟਾਇਰਾਂ ਥੱਲੇ ਇੱਟਾਂ ਧਰ ਦਿੰਦੇਗੇ। ਲਿਆਓ ਇੱਟਾਂ ਚੱਕ ਕੇ ਮੁੰਡਿਓ। ਉਹ ਆਪਣੀ ਸਕੀਮ ਕੰਮ ਕਰਦੀ ਹੈ ਕਿ ਕਰਦੀ ਨਹੀਂ, ਦੇਖਦੇ ਆ। ਓਏ ਐਂ ਤਾਂ ਫਿਰ ਟੈ ਓਏ ਸਿੱਧੀ ਜਾਣ ਦੇ, ਸਿੱਧੀ ਚੜ ਗਈ, ਚੜ ਗਈ, ਬਣ ਗਿਆ ਕੰਮ, ਬਣ ਗਿਆ।
ਦੂਜੀ ਲੋਟ ਕਟਾਈ ਕਰਾ ਦੇ ਹੁਣ।
ਦੋਨੇ ਟਾਇਰ ਸਿੱਟ ਲਾ ਹੁਣ ਪਿੱਛੇ ਦੇ। ਓਏ ਸੀੜੀ ਕਰੇ ਦੋਨੇ ਟਾਇਰ ਸਿੱਟ ਲਾਉਣ ਇਹਦੇ ਵਿੱਚ।
ਉਹ ਸਹੀ ਹੈ, ਮੋੜ ਲਾ ਕੇ
ਕੰਮ ਉਲਝਿਆ ਪਿਆ ਪੂਰਾ। ਦੇਖੋ ਡਰਾਈਵਰ ਬਾਹਰੋਂ ਲਿਆਂਦੇ ਨੇ ਦੋਨੇ, ਇਹਨਾਂ ਨੇ ਮਾਲ ਵੱਧ ਖਾਦਾ ਹੋਇਆ ਸੀੜੀ ਨਾ, ਉੱਤੋਂ ਦੀ ਆ, ਉੱਤੋਂ ਦੀ ਆ ਸਾਰੇ ਨੇ।
ਪਰਾਂ ਮੋੜ ਦੇ ਕਹਿੰਦੇ ਹੁਣ ਜਿਆਦੇ ਖਾ ਗਏ ਹੁਣ ਬਾਲੀ ਕਟਾਈ ਕਰਤੀ।
ਓਏ ਮੂਹਰੋਂ ਕੱਟਰ ਜਾਣ ਉਡਾ ਦੇ, ਆ ਕੱਟਰ ਦੀ ਨਿਗਾਹ ਰੱਖੀ ਕਦੇ। ਚੱਲ ਚੱਲ ਚੱਲ, ਗਿਆ ਕੰਮ, ਬਣ ਗਿਆ ਕੰਮ। ਸਾਰੇ ਬੰਦੇ ਦੇਖ ਰਹੇ ਨੇ, ਰੌਣਕ ਵੇਲਾ ਲੱਗਿਆ ਪਿਆ। ਮੈਨੂੰ ਲੱਗਦਾ ਮੈਨੂੰ ਵੱਢਣਾ ਪਊ ਸੀੜੀ। ਦੂਜੇ ਲਟ ਕੱਟਦਾ, ਦੂਜੇ ਲਟ ਉਲਝ ਗਿਆ ਬੰਦੇ ਦੇਖ ਕੇ ਤੂੰ। ਚੱਲ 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 ਚੱਲ, ਗਈ ਗਈ ਗਈ। ਉਹ ਮਾਂ ਕੇ ਟਰਾਲੀ ਉਹਨਾਂ ਨੇ ਨਿਗਾਹ ਰੱਖੀ, ਮੁੜ ਜਾਂਦੀ।
ਕਰ ਲੈ ਮਸ਼ੀਨ ਸਿੱਧੀ ਯਾਰ, ਜਾਣ ਦੇ ਉਹਨਾਂ ਨੂੰ, ਕਰ ਲੈ ਮੇਰੇ ਕਿੰਨੂ ਹੋਰ
ਦੇਖੋ ਲੈ ਸੀੜੀ ਵਾਲਾ ਬਾਈਕ ਲਵਾ ਰਿਹਾ ਦੇਖੋ।
ਉਹਨਾਂ ਨੂੰ, ਮੇਰੇ ਕਿੰਨੀ ਨੂੰ
ਉਹ ਸਾਰੇ ਬੰਦੇ ਦੇਖ ਰਹੇ ਨੇ।
ਬਸ।
ਬਸ ਓ ਰੁਕ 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 ਰੁਕ, ਟਰਾਲੀ ਖੜੀ।
ਚੱਲ ਚੱਲ ਹੁਣ ਤਾਂ ਖਿੱਚਦਾ ਲੰਘ ਗਈ। ਐ ਕਿਵੇਂ ਡੇਪੂ ਹੁਣ? ਪਹਿਲਾਂ ਤੂੰ ਕੱਲਾ ਸੀ। ਸਾਰੇ ਨਹੀਂ ਇਹਦੇ, ਸਾਰੇ ਨਹੀਂ ਇਹਦੇ ਉੱਤੋਂ ਦੀ ਚੱਲ ਰਿਹਾ ਕੰਮ। ਦੁਬਾਰੇ ਉੱਥੇ ਹੀ ਫੇਰ ਲਿਆਂਦੀ ਪਤੰਦਰ ਨੇ। ਐਡਾ ਦਾ ਕੰਮ ਹੀ ਨਹੀਂ ਦੀ ਜਾ ਕੇ ਖੜ ਗਿਆ ਨਾ ਓਏ।
ਐਡੀ ਗੱਲ ਨਹੀਂ ਸੀ ਚੰਗੀ ਤੋਂ ਬਣਾ ਕੇ ਬਹਿ ਗਿਆ।
ਹਾਂ, ਮੈਨੂੰ ਲੱਗਦਾ ਮੈਨੂੰ ਚਲਾਉਣੀ ਪਊਗੀ। ਉਲਝਿਆ ਪਿਆ ਕੰਮ ਬਈ। ਚੱਲ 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 ਚੱਲ, ਬਣ ਗਿਆ ਕੰਮ ਹੁਣ ਤਾਂ। ਕਹਿੰਦੇ ਗਈ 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 ਗਈ, ਓਕੇ ਕੰਮ ਹੁਣ ਤਾਂ। ਚੱਲ ਹੁਣ ਅੱਖਾਂ ਮੀਚ ਕੇ ਲੈ ਜਾ ਜਿੱਧਰ ਮਰਜੀ। ਤੂੰ ਕੀ ਰਾਏ ਦੇਣਾ ਚਾਹੁੰਦਾ ਓਏ? ਟੈਂਡ ਗਈ ਇਹ। ਪਹਿਲਾਂ ਟਰੈਕਟਰ ਦੇਖ ਲਿਆ ਤੁਸੀਂ ਨੇ ਖਾਲ ਚ, ਪਹਿਲਾਂ ਟਰੈਕਟਰ ਦੇਖ ਲਿਆ ਖਾਲ ਚ।
ਕਾਹਦੇ ਨੇ ਯਾਰ, ਸੁੰਨ ਹੋ ਗਏ ਹਾਲੇ ਯਾਰ,
ਡਰਾਈਵਰ ਨਹੀਂ ਹੈਗਾ ਯਾਰ, ਡਰਾਈਵਰ ਨਹੀਂ ਹੈਗੇ ਬਈ ਇਹ।
ਸੁੰਨ ਹੋ ਕੇ ਚਲਾਉਂਦੇ ਉੱਤੋਂ ਦੀ ਕੰਮ ਆ ਤੇਰੇ ਸਾਥ ਕੇ ਤੇਰੇ ਇਹ ਬੰਬੇ ਲਿਆਉਣ ਵਾਲਾ ਓਏ।
ਉੱਤੋਂ ਦੀ ਚੱਲਦਾ ਇਹਨਾਂ ਦੇ ਕੰਮ ਨੇ ਸਾਰੇ ਨਹੀਂ ਹੈਗਾ। ਰੋਕ ਹੀ ਦਿੱਤੀ ਲਿਆਣ ਵਾਲਾ ਸਾਰੇ। ਉਹ ਦੇਖੋ ਰੌਣਕ ਮੇਲਾ ਦੇਖਣ ਵਾਸਤੇ ਖੜਾ ਸੀ ਉਰੇ। ਆਇਓ ਲਾਈਏ ਗੇੜਾ ਹੁਣ ਮਗਰ ਵੜਦੀ ਖੁੰਝੇ ਗੱਲੇ ਸਾਰੇ। ਆਇਓ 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 ਬ్రో। ਮਸ਼ੀਨ ਉਰੇ ਗੜ ਗਈ ਸੀਗੀ, ਹੁਣ ਟ੍ਰਾਇਲ ਬੰਦੇ ਨੇ ਪਰਲੇ ਪਾਸੇ ਦੀ ਲਾਇਆ। ਦੇਖਦੇ ਆ ਕੀ ਸੁਭਾਅ ਬਣਾਗੀ। ਮੇਰੇ ਹਿਸਾਬ ਨਾਲ ਤਾਂ ਚੱਲ ਜੂ। ਭੱਜੀ ਜਾਂਦੇ ਨੇ। ਹੋ ਗਿਆ ਕੰਮ ਫਾਈਨਲ। ਓਕੇ ਓਕੇ ਓਕੇ, ਲਾਤਾ ਟ੍ਰਾਇਲ। ਓ ਵਿੱਚ ਪਾ ਦੇ, ਪਾਈ ਦੇ, ਪਾ ਦੀ ਆਹ ਵਿੱਚ ਤੇਰੇ ਉੱਤੇ ਚੜਾਊ ਮਿੱਤਰੋ। ਇਹਦੇ ਬ੍ਰੇਕ ਜੀ ਵੀ ਲਾ ਦਿੰਦੇ ਨਾ ਓਏ। ਦਸ ਹੀ ਨਹੀਂ ਚੱਕਣ ਦਿੰਦਾ ਕਹਿੰਦਾ ਚੋਬਰ, ਕਹਿੰਦਾ ਹੀ ਵੜਦਾ ਆਪਾਂ। ਜਿੱਥੇ ਉਹੀ ਕੰਮ ਅੜ ਗਿਆ ਉਹਦਾ ਗੱਲ ਵੱਖਰੀ ਹੈ, ਨਹੀਂ ਦਸ ਹੀ ਨਹੀਂ ਚੱਕਣ ਦਿੰਦਾ। ਅਸੀਂ ਸਾਰੇ ਬੰਦੇ ਦੇਖੋ ਚੱਲੇ ਨੇ ਕਿੱਥੇ ਹੈਗੇ। ਵੀ ਰੱਖਦੇ ਆ ਵੀ ਚੱਲਣ ਦੇ ਹੁਣ ਇਹ ਚ ਪਾ ਦੇ ਭਰਤਾ ਜਾਊ ਹੁਣ ਖਾਲੀ ਦਾ ਵਿਊ।
ਆ ਵੱਢ ਕੇ ਪਏ ਨੇ।
ਮਿੱਤਰੋ ਆਪਾਂ ਨੇ ਵੜਤਾ ਅੱਧਾ, ਹੁਣ ਵੜਤਾ ਮਿੱਤਰੋ, ਅੱਧਾ ਰਹਿ ਗਿਆ ਉੱਧਰ। ਹੁਣ ਰੋਟੀ ਰੋਟੀ ਖਾਂਦੇ ਆਂਗੇ, ਫੇਰ ਵੱਢਾਂਗੇ। ਹੁਣ ਚੱਲ ਟਰੈਕਟਰ ਲੈ ਕੇ ਚੱਲਦੇ ਆ ਬਾਹਰ ਇੱਧਰੋਂ ਕੱਢ ਕੇ ਚੱਲਦੇ ਆਂਗੇ। ਅੱਗੇ ਦੇਖਦੇ ਆ ਜੀ ਝੋਟਾ ਉੱਤੋਂ ਚੜੂ ਤਾਂ ਚੜਦਾ ਨਹੀਂ ਹੈਗਾ। ਵਜਨ ਬਹੁਤ ਉੱਤਰੀ ਗਈ ਟਰਾਲੀ ਦੇਖੋ।
ਉਹ ਨਹੀਂ ਕਰਿਆ ਇਹਨੇ, ਜ਼ੋਰ ਘੱਟ ਮਾਰਿਆ ਹੋਇਆ ਨਾ ਬਈ, ਹੈਗੀ ਗੱਲ ਆ, ਫਰਕ ਹੈ ਗੱਲ ਚ।
ਉਹ ਆ ਪਹਿਲੇ ਉਹ ਹੋ ਗਿਆ ਪਹਿਲਾਂ ਇਹ ਚ ਪਾਈ ਗਿਆ, ਫਿਰ ਆ ਮਹਿੰਦੀ ਨੇ ਲਵੇ ਲਾ ਲਿਆ।
ਉਹ ਹੈ ਕਮਜ਼ੋਰ ਆ ਯਾਰ ਥੋੜਾ ਜਿਹਾ।
ਪੰਜਵੀਂ ਕਲਾਸ ਚ, ਪੰਜ ਚੌਥੀ ਪੰਜਵੀਂ ਚ ਪੜ੍ਹਦੇ ਹੁੰਦੇ ਜੋ ਕਹਿੰਦੇ ਵੀ ਤਰੁੱਟੀ ਰੋਗ ਆਇਆ ਹੈਗਾ, ਕਹਿੰਦੇ ਵੀ ਕਿਹਨੂੰ ਹੋ ਸਕਦਾ।
ਹੈ
ਉਹਨੂੰ ਖੜਾ ਕਰਤਾ, ਇੱਕ ਤਨੋਕ ਵਾਲੇ ਨੂੰ ਖੜਾ ਕਰਤਾ ਹੈ।
ਆਇਆ ਬਾਈ ਚੱਲਦਾ ਭਰਜਾਈ ਅੜਾਂਗੇ ਵਰਗੀ, ਭਰਜਾਈ ਅੜਾਂਗੇ ਵਰਗੀ ਉਹ।
ਦੇਖੋ ਮਿੱਤਰੋ, ਵੱਡੀਆਂ ਨੇ
ਯਾਰ ਬਾਤ ਗਰੀਬ ਥੋੜਾ ਜਿਹਾ
ਇਹ ਬੰਦੇ ਖਰਾਬ ਨੇ ਚਾਰੇ। ਚਾਰਾਂ ਦਾ ਅੱਜ ਟਾਈਮ ਚਕਾਵਾਂਗੇ, ਚਾਰਾਂ ਨੂੰ ਲਪੇਟਾਂਗੇ ਅੱਜ। ਆਹ ਸੀੜੀ ਵਾਲਾ ਇਹਨਾਂ ਦਾ ਹੈਡ ਹੈ ਆ, ਇਹਨਾਂ ਨੂੰ ਬਈ ਆਹ ਬੰਦਾ ਇਹਨਾਂ ਨੂੰ ਕਹਿ ਰਿਹਾ
ਫਿਰ ਜੱਟ ਦੇ ਕਹਿੰਦੇ ਫਸਲ ਵੱਢੀ ਜਾਂਦੀ ਨਾ ਦੇਖ ਰਹੀ ਹੈ ਤਾਂ ਫਸਲ ਵੱਢੀ ਜਾਂਦੀ ਹੈਗੀ ਮਾਂ ਜੱਟ ਦੇ।
ਹੈ ਹਰ
ਲੋਕਾਂ ਦੇ ਹੋਰ ਹੋ ਗਏ।
ਮਿੱਤਰੋ, ਟਰਾਲੀਆਂ ਭਰੀ ਜਾਂਦੇ। ਓ ਮੂਰੇ ਕਰਾ ਲਾ, ਮੂਰੇ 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 ਕਰ ਦੂ, ਮੂਰੇ ਕਰਾ ਲਾ। ਲਓ ਮਿੱਤਰੋ, ਬਹੁਤ ਹੋ ਗਈ ਜੀ ਕਹਿੰਦੇ ਬੰਦੇ, ਬਸ ਰੁਕ। ਭਰ ਗਈ ਟਰਾਲੀ ਕਹਿੰਦੇ ਯੋ ਬ్రో। ਬਹੁਤ ਆ, ਬਹੁਤ ਆ। ਆਈ ਤਾਂ ਬੈ ਬੈ ਕਰ ਦੇ, ਉਹ ਬੈ ਕਰ ਦੇ, ਮਾਰ ਦੂੰ ਕਹਿੰਦਾ, ਹੱਥ ਮਾਰ ਬਈ ਕਹਿੰਦਾ, ਆਈਂ ਸਾਰ ਦੂੰ ਕਹਿੰਦਾ, ਟਿੱਕਾ ਲਾ ਦੂੰ। ਲਓ ਮਿੱਤਰੋ, ਕਹਿੰਦੇ ਦਬਦਾ ਤਾਂ ਝੋਟਾ ਮੱਲਾ ਦਬੂਗਾ। ਏ ਖਿੱਚ ਲੈ, ਖਿੱਚ ਲੈ ਕੰਮ ਚੱਕਦਾ ਟਾਇਰ ਜੀ, ਲਿਆਣੀ ਨਹੀਂ ਮੈਨੂੰ ਲੱਗਦਾ ਇਹਨੇ ਤੁਰ ਵੱਧ ਪਵਾਦੀ। ਦਬ ਗਿਆ, ਦਬ ਗਿਆ ਕਹਿੰਦੇ, ਦਬ ਗਿਆ ਜੋਬਰ, ਦਬ ਗਿਆ, ਦਬ ਗਿਆ। ਲੈ ਜੂਗਾ ਜਨ ਫੜਾ ਫੜਾ ਦੇਖਦੇ ਆ, ਲੈ ਆਊ ਤਾਂ ਲੈ ਜਾਂਦਾ ਨਹੀਂ ਆ। ਲੈ ਜੂਗਾ, ਲੈ ਜੂਗਾ, ਲੈ ਜੂ। ਖਿੱਚ ਲਿਆ ਕੰਮ, ਖਿੱਚ ਲਿਆ। ਦਬ ਗਿਆ, ਦਬ ਗਿਆ। ਦੇਖਦੇ ਆ ਲੈ ਆਂਦਾ ਕਿ ਲੈ ਆਂਦਾ ਨਹੀਂ ਬਈ। ਸਿੱਧਾ ਇਹਦਾ ਹੋ ਗਿਆ ਕਰਾ, ਹੁਣ ਤਾਂ ਤੁਰਿਆ ਜੀ। ਲੈ ਗਿਆ, ਲੈ ਗਿਆ, ਲੈ ਗਿਆ। ਛੱਡ ਲਾ, ਚੱਕ ਦੀ ਰੇਸ ਫੁੱਲ ਕਰ ਦੇ ਮੜੀ। ਪੱਤੀ ਸਾਰੀ ਦੱਬ ਰੱਖਿਆ। ਧੂਆ ਦੇਖੋ ਮਾਰਦਾ ਧੂਆ ਜਾਂਦਾ ਦੱਬੀ। ਉੱਥੇ ਦੇਖਦੇ ਆ ਕਿਵੇਂ ਕਰਦਾ ਗੱਲਬਾਤ। ਬੰਨ ਚੱਕਰ, ਬੰਨ ਲੈ ਚੱਕਰ। ਹੋਰਾ ਰੱਖ, ਰਾ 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 ਭਾਵੇਂ ਗਲਤ ਲਾ ਲਿਆ। ਦੇਖਦੇ ਆ। ਲੈ ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ।
ਫਿੱਟਾ ਕੰਮ ਓਏ। ਚਲੋ ਫਾਈਨਲ ਹੋ ਗਿਆ ਕੰਮ, ਹੁਣ ਚੱਲਦੇ ਆਂ ਫਿਰ ਬੁਢਲਾਡਾ। ਓਕੇ ਹੋ ਗਿਆ ਕੰਮ। ਆਪਾਂ ਡਰਾਈਵਰੀ ਕਰਾਂਗੇ ਝੋਟੇ ਦੀ। ਗੇਟ ਤਾਂ ਆਪਣਾ ਖੜੇ ਨੇ ਚੋਬਰ ਸਾਰੇ। ਰੁਲਦੀ ਤਾਂ ਨਹੀਂ ਦੇਖੀ ਬਾਬਾ, ਰੁਲਦੀ ਤਾਂ ਨਹੀਂ। ਸੈਲਫ ਮਾਰ ਰਿਹਾ, ਪਹਿਲੇ ਸੈਲਫ ਤੇ ਸਟਾਰਟ ਹੋਊ। ਮਾਰ ਓਏ ਚੱਕ, ਮੰਨ ਗਿਆ।
ਆ ਨਵੀਂ ਕਰਾਈ ਆ।
ਹਾਂ ਤੈਨੂੰ ਫੇਰ ਦਿਖਾਵਾਂ ਇਹਦੇ ਦੋ ਮਿੰਟਾਂ ਨੂੰ ਤਜਰਬੇ ਵੀ ਪਹਿਲੇ ਤੇ ਹੁੰਦਾ ਕਿਹੜੇ ਚ ਹੁੰਦਾ ਹੈ। ਚੋਬਰ ਫਿਰਦੇ ਨੇ ਸਾਰੇ, ਲਾ ਰਹੀ ਹੈ ਟਰਾਲੀਆਂ।
ਮਗਰ ਹੋਇਆ ਕੁਛ ਨਹੀਂ ਹੁੰਦਾ ਫਿਰ ਕੀ ਦਾ।
ਬਸ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇੱਥੇ ਪਤਾ ਲੱਗਦਾ ਡਰਾਈਵਰੀਆਂ ਦਾ, ਇੰਨੇ ਥਾਂ 'ਚ ਮੋੜਨੀਆਂ ਪੈਂਦੀਆਂ ਟਰਾਲੀਆਂ। ਤਾਂ ਹੀ ਅਸੀਂ ਸਿਆਣਾ ਬੰਦਾ ਬਿਠਾਇਆ ਹੋਇਆ। ਮੈਂ ਤਾਂ ਹੀ ਅਸੀਂ ਸਿਆਣਾ ਬੰਦਾ ਬਿਠਾਇਆ ਹੋਇਆ।
ਹਾਂ।